ਆਪਾਂ ਗੱਲ ਕਰਦੇ ਹਾਂ ਸਰਦਾਰ ਜਰਨੈਲ ਸਿੰਘ ਬਾਰੇ, ਜਿਨ੍ਹਾਂ ਨੂੰ ਮੈਂ ਨਿੱਜੀ ਤੌਰ ਤੇ ਵੀ ਜਾਣਦਾ। ਸਰਦਾਰ ਜਰਨੈਲ ਸਿੰਘ ਬਹੁਤ ਚੰਗੀ ਸ਼ਖਸੀਅਤ ਦੇ ਮਾਲਕ ਸੀਗੇ। ਉਹਨਾਂ ਬਾਰੇ ਜੋ ਜੋ ਕੁਝ ਮੈਨੂੰ ਉਹਨਾਂ ਨੇ ਜਾਣਕਾਰੀ ਦਿੱਤੀ ਆ, ਉਹ ਤੁਹਾਡੇ ਨਾਲ ਸਾਰੀ ਜਾਣਕਾਰੀ ਮੈਂ ਸਾਂਝੀ ਕਰਦਾ ਹਾਂ। ਉਹਨਾਂ ਨੇ ਤੰਗਰਾਲੀ ਪਿੰਡ ਵਿਖੇ ਉਹਨਾਂ ਦਾ ਜਨਮ ਹੋਇਆ। ਸਰਦਾਰ ਚੰਦ ਸਿੰਘ ਮੰਡੇਰ ਉਹਨਾਂ ਦੇ ਪਿਤਾ ਦਾ ਨਾਮ ਸੀਗਾ ਤੇ ਮਾਤਾ ਦਾ ਨਾਮ ਮਾਤਾ ਕਰਤਾਰ ਕੌਰ ਸੀਗਾ। ਜਿਹੜੀ ਮੁੱਢਲੀ ਸਿੱਖਿਆ ਸੀਗੀ ਤੰਗਰਾਲੀ ਤੋਂ ਹੀ ਪ੍ਰਾਪਤ ਕੀਤੀ, ਤਾਂ ਉਸ ਤੋਂ ਬਾਅਦ ਉਹਨਾਂ ਨੇ ਦੂਜੀ ਅਗੇਰੀ ਸਿੱਖਿਆ ਪ੍ਰਾਪਤ ਕਰਨ ਲਈ ਰਾਮੇ ਆਰੀਆ ਸਕੂਲ ਦੇ ਵਿੱਚ ਚਲੇ ਗਏ। ਉੱਥੇ ਜਾ ਕੇ ਉਹਨਾਂ ਨੇ ਅਗਲੀ ਸਿੱਖਿਆ ਪ੍ਰਾਪਤ ਕੀਤੀ, ਤਾਂ ਅਗਲੀ ਸਿੱਖਿਆ ਪ੍ਰਾਪਤ ਕਰਨ ਤੋਂ ਬਾਅਦ ਉਹਨਾਂ ਨੇ ਡਿਸਾਈਡ ਕੀਤਾ ਵੀ ਉਹਨਾਂ ਨੇ ਡਾਕਟਰੀ ਦੀ ਲਾਈਨ ਚੁਣਨੀ ਆ, ਤਾਂ ਉਹਨਾਂ ਨੇ ਰਾਮੇ ਹੀ ਆਪਣੀ ਡਾਕਟਰੀ ਦੀ ਲਾਈਨ ਨੂੰ ਚੁਣਿਆ। ਤਾਂ ਉੱਥੇ ਉਹਨਾਂ ਨੇ ਆਪਣੀ ਪ੍ਰੈਕਟਿਸ ਕਰਨੀ ਸ਼ੁਰੂ ਕੀਤੀ, ਡਾਕਟਰੀ ਦਾ ਕੰਮ ਸਿੱਖਣਾ ਸ਼ੁਰੂ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਆਪ ਇਹੀ ਕੰਮ ਨੂੰ ਜਾ ਕੇ ਆਪਣੇ ਨਾਨਕੇ ਪਿੰਡ ਰਾਏਖਾਨਾ ਵਿਖੇ ਸ਼ੁਰੂ ਕੀਤਾ। ਐਜ਼ ਅ ਡਾਕਟਰ ਉਹਨਾਂ ਨੇ ਉੱਥੇ ਬਹੁਤ ਸਾਰੀਆਂ ਸੇਵਾਵਾਂ ਨਿਭਾਈਆਂ। ਰਾਏਖਾਨੇ ਤੋਂ ਡਾਕਟਰੀ ਦੀਆਂ ਸੇਵਾਵਾਂ ਨਿਭਾਉਣ ਤੋਂ ਬਾਅਦ ਫਿਰ ਉਹ ਜਗੇ ਆ ਗਏ, ਤਾਂ ਜਗੇ ਆ ਕੇ ਵੀ ਉਹਨਾਂ ਨੇ ਆਪਣੀਆਂ ਡਾਕਟਰੀ ਦੀਆਂ ਸੇਵਾਵਾਂ ਨੂੰ ਜਾਰੀ ਰੱਖਿਆ। ਉਹ ਇਸ ਤੋਂ ਬਾਅਦ ਜਗੇ ਪਿੰਡ ਰਹਿੰਦੇ ਹੀ ਉਹਨਾਂ ਦੇ ਜਿਹੜੇ ਲਿੰਕ ਆ ਉਹ ਵੱਡੇ ਆਈ ਏ ਐਸ ਅਧਿਕਾਰੀਆਂ ਨਾਲ ਬਣ ਜਾਂਦੇ ਨੇ। ਉਹ ਇਸ ਤੋਂ ਬਾਅਦ ਉਹਨਾਂ ਨੇ ਬਠਿੰਡੇ ਰੈੱਡ ਕਰਾਸ ਦੇ ਵਿੱਚ ਸਹਾਇਕ ਦੇ ਤੌਰ ਤੇ ਆਪਣੀ ਜਿਹੜੀ ਜੌਬ ਆ ਸਟਾਰਟ ਕੀਤੀ। ਉੱਥੇ ਉਹਨਾਂ ਨੇ ਬਹੁਤ ਸਾਲ ਲਗਾਤਾਰ ਜੌਬ ਕੀਤੀ। ਉੱਨੀ ਸੌ ਬਾਨਵੇਂ ਦੇ ਵਿੱਚ ਆ ਕੇ ਉਹਨਾਂ ਨੇ ਉੱਥੇ ਆਪਣੀ ਜੌਬ ਤੋਂ ਜਿਹੜਾ ਉਹ ਅਸਤੀਫਾ ਦੇ ਦਿੱਤਾ ਸੀਗਾ। ਤਾਂ ਉਸ ਤੋਂ ਬਾਅਦ ਉਹਨਾਂ ਦਾ ਵਿਆਹ ਆ ਬੀਬੀ ਸੁਖਪਾਲ ਕੌਰ ਦੇ ਨਾਲ ਪਿੰਡ ਜਗੇ ਰਾਮ ਤੀਰਥ ਹੋਇਆ। ਜਗੇ ਰਾਮ ਤੀਰਥ ਉਹਨਾਂ ਦੇ ਸਹੁਰੇ ਬਣੇ। ਵਿਆਹ ਤੋਂ ਬਾਅਦ ਉਹਨਾਂ ਦੇ ਘਰੇ ਦੋ ਸਪੁੱਤਰੀਆਂ ਨੇ ਜਨਮ ਲਿਆ। ਉਹਨਾਂ ਦੀ ਜਿਹੜੀ ਵੱਡੀ ਬੇਟੀ ਸੀਗੀ, ਉਹਨਾਂ ਨੇ ਪੜ੍ਹਾਈ ਲਿਖਾਈ ਕਰਕੇ ਚੰਗੀ ਉੱਚੀ ਵਿੱਦਿਆ ਪ੍ਰਾਪਤ ਕਰਕੇ ਆਂਗਨਵਾੜੀ ਦੇ ਵਿੱਚ ਐਜ਼ ਆ ਵਰਕਰ ਉਹਨਾਂ ਨੇ ਆਪਣੀ ਜੌਬ ਨੂੰ ਸਟਾਰਟ ਕੀਤਾ, ਤੇ ਉਹਨਾਂ ਦੇ ਜਵਾਈ ਸਰਦਾਰ ਬਲਜੀਤ ਸਿੰਘ, ਜੋ ਕਿ ਆਪਣੇ ਏਰੀਏ ਦੇ ਨਾਮੀ ਸਟੂਡੀਓ ਦੇ ਓਨਰ ਨੇ, ਰਚਨਾ ਸਟੂਡੀਓ ਤਲਵੰਡੀ ਸਾਬੋ ਨੂੰ ਉਹ ਔਨ ਕਰਦੇ ਨੇ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜਰਨੈਲ ਸਿੰਘ ਜੀ ਦੀ ਜਿਹੜੀ ਛੋਟੀ ਬੇਟੀ, ਉਹਨਾਂ ਨੇ ਵੀ ਚੰਗੀ ਉਚੇਰੀ ਸਿੱਖਿਆ ਪ੍ਰਾਪਤ ਕੀਤੀ, ਤਾਂ ਉਹਨਾਂ ਦਾ ਵਿਆਹ ਪੱਕੇ ਕਲਾਂ ਸਰਦਾਰ ਹਰਪਾਲ ਸਿੰਘ ਦੇ ਨਾਲ ਹੋਇਆ। ਉਹਨਾਂ ਦਾ ਆਪਣਾ ਮੱਝਾਂ ਗਾਵਾਂ ਦਾ ਕੰਮ ਆ, ਡੇਅਰੀ ਫਾਰਮ ਆ, ਬਹੁਤ ਵਧੀਆ ਕੰਮ ਆ ਉਹਨਾਂ ਦਾ ਵੀ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜਰਨੈਲ ਸਿੰਘ ਜੀ ਦੇ ਜਿਹੜੇ ਦੋਹਤੇ ਦੋਹਤੀ ਨੇ, ਦੋ ਉਹਨਾਂ ਦੇ ਦੋਹਤੇ ਤੇ ਦੋ ਉਹਨਾਂ ਦੀਆਂ ਦੋ ਦੋਹਤੀਆਂ ਨੇ, ਤਾਂ ਉਹ ਵਧੀਆ ਕੈਨੇਡਾ ਦੇ ਵਿੱਚ ਸੈੱਟ ਨੇ। ਉੱਥੇ ਜਾ ਕੇ ਆਪਣਾ ਉਹਨਾਂ ਨੇ ਕਾਰੋਬਾਰ ਕੀਤੇ, ਆਪਣੀਆਂ ਜੌਬਸ ਵਗੈਰਾ ਕਰਦੇ ਨੇ। ਤਾਂ ਸਰਦਾਰ ਜਰਨੈਲ ਸਿੰਘ ਦਾ ਭਤੀਜਾ, ਉਹਨਾਂ ਨੇ ਛੋਟੇ ਹੁੰਦੇ ਤੋਂ ਹੀ ਉਹਨੂੰ ਉਂਗਲ ਫੜ ਕੇ ਤਰੱਕੀ ਦੇ ਰਾਹ ਵੱਲ ਤੋਰਿਆ, ਸਟੇਜਾਂ ਦੇ ਉੱਤੇ ਲੈ ਕੇ ਗਏ, ਉਹਨੂੰ ਕਲਾਕਾਰੀ ਦੇ ਰਾਹ ਵੱਲ ਤੋਰਿਆ, ਉਹਨੂੰ ਪ੍ਰੇਰਿਤ ਕੀਤਾ। ਤਾਂ ਅੱਜ ਉਹ ਵੱਡਾ ਹੋ ਕੇ ਵੱਡਾ ਇੱਕ ਨਾਮੀ ਸਿੰਗਰ ਬਣਿਆ, ਜਿਹਨੂੰ ਆਪਾਂ ਅੱਜ ਟਾਈਗਰ ਨਾਮ ਦੇ ਨਾਲ ਜਾਣਦੇ ਹਾਂ। ਉਹਨਾਂ ਦੇ ਗਾਣੇ ਨੈਸ਼ਨਲ ਹੀ ਨਹੀਂ ਬਲਕਿ ਇੰਟਰਨੈਸ਼ਨਲ ਹੀ ਚੱਲਦੇ ਨੇ, ਹਨਾ। ਤਾਂ ਆਪਾਂ ਸਾਰੇ ਜਾਣ ਜਾਣਦੇ ਹੀ ਹੋਵਾਂਗੇ ਟਾਈਗਰ ਸਿੰਗਰ, ਹਨਾ, ਕਿੱਡਾ ਮਸ਼ਹੂਰ ਬਣਿਆ। ਅੱਜ ਕੱਲ੍ਹ ਪੰਜਾਬ ਦੇ ਵਿੱਚ ਉਹਦੇ ਬਹੁਤ ਸਾਰੇ ਗੀਤ ਪ੍ਰਸਿੱਧ ਨੇ। ਤਾਂ ਆਪ ਜੀ ਨੇ ਸੰਨ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਤੰਗਰਾਲੀ ਤੋਂ ਪੈਦਲ ਚੱਲ ਕੇ ਤਲਵੰਡੀ ਸਾਬੋ ਆਉਂਦੇ ਸੀਗੇ, ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਕਥਾ ਸੁਣਨ ਆਉਂਦੇ ਰਹੇ ਆ। ਤਾਂ ਪੈਦਲ ਚੱਲ ਕੇ ਆਉਂਦੇ ਸੀਗੇ ਤੇ ਪੈਦਲ ਚੱਲ ਕੇ ਆਉਂਦੇ ਸੀਗੇ, ਤਾਂ ਵੀਹ ਬਾਈ ਕਿਲੋਮੀਟਰ ਦਾ ਜਿਹੜਾ ਸਫ਼ਰ ਆ ਉਹ ਰੋਜ਼ ਦਾ ਆਪਦਾ ਹੁੰਦਾ ਸੀਗਾ। ਕਥਾ ਸੁਣਦੇ ਸੀਗੇ ਆਪ ਜੀ, ਕਥਾ ਦਾ ਆਨੰਦ ਮਾਣਦੇ ਸੀਗੇ। ਤਾਂ ਸ਼ੁਰੂ ਤੋਂ ਹੀ ਆਪ ਮਤਲਬ ਆਪਦਾ ਪਰਿਵਾਰ ਵੀ, ਆਪ ਵੀ ਗੁਰਸਿੱਖੀ ਦੇ ਨਾਲ ਜੁੜੇ ਹੋਏ ਸੀਗੇ, ਤਾਂ ਉਸੇ ਲੜੀ ਨੂੰ ਅੱਗੇ ਤੋਰਦਿਆਂ ਆਪ ਜੀ ਦਾ ਪਰਿਵਾਰ ਵੀ ਹੁਣ ਗਾਹਾਂ ਸਿੱਖੀ ਵੱਲ ਵੱਧ ਰਿਹਾ ਆ। ਵਾਤਾਵਰਣ ਦੀ ਜੇ ਆਪਾਂ ਗੱਲ ਕਰੀਏ ਤਾਂ ਵਾਤਾਵਰਣ ਪ੍ਰੇਮੀ ਵੀ ਸੀਗੇ। ਆਪਾਂ ਦੇਖਦੇ ਹਾਂ ਵੀ ਸਰਕਾਰੀ ਸਕੂਲ ਦੇ ਵਿੱਚ, ਪ੍ਰਾਇਮਰੀ ਸਕੂਲ ਦੇ ਵਿੱਚ ਆਪ ਨੇ ਦੋ ਸੌ ਬੂਟੇ ਲਾਏ ਹੈਗੇ, ਤਾਂ ਉਹਨਾਂ ਦਾ ਪਾਲਣ ਪੋਸ਼ਣ ਆਪ ਖੁਦ ਹੀ ਕਰਦੇ ਰਹੇ ਆ, ਪਾਣੀ ਵਗੈਰਾ ਪਾਉਂਦੇ ਸੀਗੇ। ਜਿਵੇਂ ਆਪਾਂ ਨੂੰ ਪਤਾ ਹੀ ਹੈ ਵੀ ਸਰਦਾਰ ਜਰਨੈਲ ਸਿੰਘ ਨੇ ਡਾਕਟਰੀ ਦਾ ਕੰਮ ਸਿੱਖਿਆ ਸੀਗਾ, ਤਾਂ ਤੁਸੀਂ ਕਿਸੇ ਲੋੜਵੰਦ ਜਿਹੜਾ ਕੋਈ ਆਉਂਦਾ ਸੀਗਾ, ਦਵਾਈ ਵੀ ਫ੍ਰੀ ਦਿੰਦੇ ਸੀਗੇ, ਜਿਹਨੂੰ ਲੋੜ ਹੁੰਦੀ ਸੀਗੀ ਤਾਂ ਫ੍ਰੀ ਮੁਫਤ ਇਲਾਜ ਕਰਦੇ ਸੀਗੇ। ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਵੀ ਆਪਦੀਆਂ ਸੇਵਾਵਾਂ ਨੂੰ ਦੇਖ ਕੇ, ਆਪਦੇ ਚੰਗੇ ਸਟੇਟਸ ਨੂੰ ਦੇਖ ਕੇ ਮਿਡ ਡੇ ਮੀਲ ਦਾ ਜਿਹੜਾ ਆਪ ਨੂੰ ਇੰਚਾਰਜ ਲਾਇਆ ਗਿਆ। ਉੱਥੇ ਵੀ ਆਪ ਬੱਚਿਆਂ ਨੂੰ ਫ੍ਰੀ ਪੜ੍ਹਾਉਂਦੇ ਸੀਗੇ। ਬਹੁਤ ਸਾਰੇ ਬੱਚੇ ਆਪ ਤੋਂ ਪੜ੍ਹ ਕੇ ਅੱਜ ਵੱਡੇ ਅਹੁਦਿਆਂ ਤੇ ਪਹੁੰਚੇ ਆ। ਜਰਨੈਲ ਸਿੰਘ ਨੇ ਸੰਨ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਜਿਹੜੀਆਂ ਸੰਗਰੂਰ ਆਏ ਸਾਲ ਖੇਡਾਂ ਹੁੰਦੀਆਂ ਨੇ ਦਸ ਹਜ਼ਾਰ ਮੀਟਰ ਦੀਆਂ, ਤਾਂ ਉੱਥੇ ਵੀ ਭਾਗ ਲੈਂਦੇ ਰਹੇ ਆ, ਉੱਥੋਂ ਫਸਟ ਸੈਕਿੰਡ ਆਉਂਦੇ ਰਹੇ ਆ। ਬਠਿੰਡੇ ਦੇ ਵਿੱਚ ਆਪ ਜੀ ਨੇ ਇੱਕ ਰਿਕਾਰਡ ਬਣਾਇਆ ਸੀਗਾ, ਪੈਂਤੀ ਕਿਲੋਮੀਟਰ ਲਗਾਤਾਰ ਭੱਜ ਕੇ ਆਪ ਜੀ ਨੇ ਇੱਕ ਰਿਕਾਰਡ ਬਣਾਇਆ ਸੀਗਾ ਤੇ ਦਸ ਕਿਲੋਮੀਟਰ ਬੈਕ ਭੱਜ ਕੇ ਰਿਕਾਰਡ ਬਣਾਇਆ। ਇਸ ਤਰ੍ਹਾਂ ਦੇ ਬਹੁਤ ਸਾਰੇ ਰਿਕਾਰਡ ਆਪਦੇ ਨਾਮ ਨੇ। ਗੋਲਡ ਮੈਡਲਿਸਟ ਦੀ ਆਮ ਜਿਹੀ ਗੱਲ ਸੀਗੀ, ਬਹੁਤ ਸਾਰੇ ਗੋਲਡ ਮੈਡਲ, ਘਰੇ ਮੈਂ ਜਾ ਕੇ ਆਇਆ ਸੀਗਾ ਤਾਂ ਉੱਥੇ ਬਹੁਤ ਸਾਰੇ ਗੋਲਡ ਮੈਡਲ ਇਸ ਤਰ੍ਹਾਂ ਸ਼ੀਸ਼ੇ ਦੇ ਵਿੱਚ ਲਾਏ ਪਏ ਨੇ। ਬਹੁਤ ਸਾਰੀਆਂ ਟਰੋਫੀਆਂ, ਬਹੁਤ ਸਾਰੇ ਤਗਮੇ, ਬਹੁਤ ਸਾਰੇ ਸਰਟੀਫਿਕੇਟ ਜੋ ਖੇਡਾਂ ਦੇ ਵਿੱਚ ਆਪ ਜੀ ਨੂੰ ਮਿਲਦੇ ਰਹੇ ਆ। ਐਥਲੀਟ ਦੇ ਵਿੱਚ ਆਪ ਜੀ ਨੇ ਬਹੁਤ ਸਾਰੀਆਂ ਮੱਲਾਂ ਮਾਰੀਆਂ ਤੇ ਲੋਕਾਂ ਨੂੰ ਵੀ ਇਹੀ ਸੁਨੇਹਾ ਦਿੰਦੇ ਸੀਗੇ ਹਮੇਸ਼ਾ। ਇੱਥੇ ਰਚਨਾ ਸਟੂਡੀਓ ਤੇ ਆਉਂਦੇ, ਇੱਥੇ ਵੀ ਤੁਸੀਂ ਇਹੀ ਗੱਲ ਕਹਿੰਦੇ ਸੀਗੇ ਹਮੇਸ਼ਾ ਵੀ ਪਹਿਲਾਂ ਸਿਹਤ ਜ਼ਰੂਰੀ ਆ, ਖੁਰਾਕ ਜ਼ਰੂਰੀ ਆ ਸਰੀਰ ਵਾਸਤੇ। ਪਰ ਫਿਰ ਵੀ ਪਤਾ ਨਹੀਂ ਕਿਵੇਂ ਰੱਬ ਨੂੰ ਕੋਈ ਗੱਲ ਮਨਜ਼ੂਰ ਸੀਗੀ, ਆਪ ਜੀ ਨੂੰ ਪਿਛਲੇ ਤਿੰਨ ਮਹੀਨੇ ਤੋਂ ਕੈਂਸਰ ਦੀ ਬਿਮਾਰੀ, ਜੋ ਕਿ ਲਾ ਲਾਗ ਬਿਮਾਰੀ ਹੋਈ, ਤਾਂ ਉਹਦੇ ਚੱਲਦੇ ਆਪ ਜੀ ਸੱਤਰ ਬਹੱਤਰ ਸਾਲ ਦੀ ਉਮਰ ਦੇ ਵਿੱਚ, ਜੋ ਕਿ ਅੱਜ ਕੱਲ੍ਹ ਇੰਨੀ ਉਮਰ ਹੋਣਾ ਬਹੁਤ ਅਚਰਜ ਦੀ ਗੱਲ ਆ, ਤਾਂ ਆਪ ਜੀ ਉਸ ਬਿਮਾਰੀ ਦੇ ਚੱਲਦੇ ਆਪ ਜੀ ਦੀ ਮੌਤ ਹੋ ਗਈ। ਉਸ ਬਿਮਾਰੀ ਦੇ ਚੱਲਦੇ ਆਪ ਸੰਸਾਰ ਨੂੰ ਅਲਵਿਦਾ ਕਹਿ ਗਏ। ਇਹਦੇ ਨਾਲ ਪਰਿਵਾਰ ਨੂੰ ਤਾਂ ਘਾਟਾ ਹੋਇਆ ਹੀ ਹੋਇਆ, ਬਹੁਤ ਸਮਾਜ ਨੂੰ, ਜਿਹੜੇ ਲੋਕ ਆਪ ਦੇ ਨਾਲ ਜੁੜੇ ਹੋਏ ਸੀਗੇ, ਉਹਨਾਂ ਨੂੰ ਵੀ ਬਹੁਤ ਘਾਟਾ ਮਹਿਸੂਸ ਹੋਇਆ। ਅੱਜ ਵੀ ਜਦੋਂ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਤੰਗਰਾਲੀ ਜਾਂਦੇ ਹਾਂ, ਉੱਥੇ ਉਹਨਾਂ ਦੇ ਲੱਗੇ ਹੋਏ ਦਰਖਤ ਦੇਖਦੇ ਹਾਂ ਤਾਂ ਮਨ ਭਾਵੁਕ ਜਿਹਾ ਹੁੰਦਾ। ਇੱਕ ਵਾਰੀ ਦੇਖ ਕੇ ਵੀ ਯਕੀਨ ਨਹੀਂ ਆਉਂਦਾ ਵੀ ਉਹ ਸੰਸਾਰ ਤੇ ਨਹੀਂ ਰਹੇ। ਉਹਨਾਂ ਦੇ ਪੜ੍ਹਾਏ ਹੋਏ ਬੱਚੇ ਜਿਹੜੇ ਉਹਨਾਂ ਨੂੰ ਬਹੁਤ ਯਾਦ ਕਰਦੇ ਆ, ਸਰਕਾਰੀ ਪ੍ਰਾਇਮਰੀ ਸਕੂਲ ਦੇ ਬੱਚੇ ਵੀ ਉਹਨਾਂ ਨੂੰ ਯਾਦ ਕਰਦੇ ਨੇ ਵੀ ਮਾਸਟਰ ਜੀ ਕਿੱਥੇ ਗਏ। ਕੋਈ ਆਪ ਜੀ ਨੂੰ ਮਾਸਟਰ ਜੀ ਕਹਿੰਦਾ ਸੀਗਾ, ਕੋਈ ਆਪ ਨੂੰ ਡਾਕਟਰ ਕਹਿੰਦਾ ਸੀਗਾ। ਤਾਂ ਸੱਤਰ ਸਾਲਾ ਦੌੜਾਕ ਦੇ ਨਾਂ ਨਾਲ ਆਪ ਸੋਸ਼ਲ ਮੀਡੀਆ ਤੇ ਮਸ਼ਹੂਰ ਹੋਏ। ਲੋਕ ਜਿਹੜੇ ਆਪ ਨੂੰ ਨਿੱਜੀ ਤੌਰ ਤੇ ਨਹੀਂ ਜਾਣਦੇ, ਉਹ ਤੁਹਾਨੂੰ ਸੱਤਰ ਸਾਲ ਦਾ ਦੌੜਾਕ ਦੇ ਨਾਮ ਨਾਲ ਲੋਕ ਆਮ ਕਰਕੇ ਆਪ ਨੂੰ ਜਾਣਦੇ ਨੇ। ਤਾਂ ਤੀਹ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਤੁਸੀਂ ਇਸ ਸੰਸਾਰ ਨੂੰ ਅਲਵਿਦਾ ਕਿਹਾ। ਸਾਡੇ ਪਰਿਵਾਰ ਨੂੰ, ਸਾਡੇ ਪਿੰਡ ਨੂੰ, ਸਾਡੇ ਸਮਾਜ ਨੂੰ ਤੁਸੀਂ ਸਦਾ ਲਈ ਛੱਡ ਕੇ ਚਲੇ ਗਏ।
ਤਾਂ ਇਹਦਾ ਘਾਟਾ ਹਮੇਸ਼ਾ ਸਾਡੇ ਮਨਾਂ ਦੇ ਵਿੱਚ ਰੜਕਦਾ ਰਹੂਗਾ। ਤਾਂ ਪਰਮਾਤਮਾ ਆਪ ਜੀ ਦੀ ਰੂਹ ਨੂੰ ਸ਼ਾਂਤੀ ਬਖਸ਼ੇ, ਜਿੱਥੇ ਵੀ ਰੱਖੇ ਵਧੀਆ ਰੱਖੇ, ਸੱਚਖੰਡ ਦੇ ਵਿੱਚ ਨਿਵਾਸ ਬਖਸ਼ੇ ਤੇ ਪਿੱਛੇ ਪਰਿਵਾਰ ਨੂੰ ਪਰਮਾਤਮਾ ਭਾਣਾ ਮੰਨਣ ਦਾ ਬਲ ਬਖਸ਼ੇ, ਪਰਿਵਾਰ ਨੂੰ ਸ਼ਾਂਤੀ ਬਖਸ਼ੇ। ਤਾਂ ਜਿਹਾ ਚੀਰੀ ਲਿਖਿਆ ਤੇਹਾ ਹੁਕਮ ਜਾਏ, ਘੱਲੈ ਆਵੈ ਨਾਨਕਾ ਸੱਦੀ ਉੱਠੀ ਜਾਏ। ਗੁਰਬਾਣੀ ਦੇ ਮਹਾਬਚਨ ਵੀ ਨੇ ਵੀ ਜਿਹੜੇ ਬੰਦੇ ਨੇ ਵੀ ਸੰਸਾਰ ਤੇ ਆਉਣਾ, ਉਹਨੇ ਜਾਣਾ ਵੀ ਹੈਗਾ ਹੀ ਆ। ਤਾਂ ਗੁਰਬਾਣੀ ਦੇ ਬਚਨ ਅਟੱਲ ਹੋਏ ਆ, ਸੰਸਾਰ ਨੂੰ ਅਲਵਿਦਾ ਕਿਹਾ ਗਿਆ ਤਾਂ ਉਹ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ।